ਅੱਜ ਸ਼੍ਰੀ ਨੰਦਪੁਰ ਸਾਹਿਬ ਦੇ ਵਿਰਾਸਤ ਦੇ ਖਾਲਸਾ ਵਿੱਚ ਆਪਰੇਸ਼ਨ ਅਭਿਆਸ ਦੀ ਸ਼ੁਰੂਆਤ ਕੀਤੀ ਗਈ ਜਿਸ ਵਿੱਚ ਸਾਬਕਾ ਸੈਨਕਾਂ ਐਨਸੀਸੀ ਕੇ ਡਟਾ ਵਲੰਟੀਅਰਾਂ ਅਤੇ ਐਨਐਸਐਸ ਇਸ ਮੌਕੇ ਸ਼੍ਰੀ ਨੰਦਪੁਰ ਸਾਹਿਬ ਦੇ ਐਸਡੀਐਮ ਜਸਪ੍ਰੀਤ ਸਿੰਘ ਨਗਰ ਕੌਂਸਲ ਸ਼੍ਰੀ ਨੰਦਪੁਰ ਸਾਹਿਬ ਦੇ ਪ੍ਰਧਾਨ ਹਰਜੀਤ ਸਿੰਘ ਜੀਤਾ ਸਮੇਤ ਸਮੂਹ ਪ੍ਰਮੁੱਖ ਹਸਤੀਆਂ ਸ਼ਾਮਲ ਸਨ ਤਸ਼ਮੀਲ ਸ਼ਿਦਾਨ ਦੁਨੀਆ ਨੂੰ ਸਤ ਸ੍ਰੀ ਅਕਾਲ ਪੱਪਾ ਜੀ ਦਾ ਹਾਲ ਚੈਲੀ ਰੁੱਤ ਦੀ ਤੇ ਖਾਲਸਾ ਉਹ ਹੈ ਜੋ ਨਾਮ ਜਿਸੀ ਤੇ ਜਨਮ ਕਰਦਾ ਤੇ ਨਾਮ ਕਿਸੇ ਦੇ ਜਨਮ ਹੁੰਦਾ ਹੈ ਇਸ ਆਪਾਂ ਜੀ ਸੋਚ ਬੈਠੇ ਹਾਂ ਦੋਸਤੋ ਇਹ ਉਹ ਧਰਤੀ ਹੈ ਜਿਹਦੇ ਸਾਹਮਣੇ ਤਖਤ ਈਸਗਰ ਸਾਹਿਬ ਹੈ ਜਿੱਥੇ ਗੁਰੂ ਸਾਹਿਬ ਦਾ ਬਸਾਖੀ ਵਾਲੇ ਪੈਣ ਹੈ ਟੈਂਟ ਲੱਗਿਆ ਸੀ ਮੰਡਾਲ ਲੱਗਿਆ ਸੀ ਤੇ ਆ ਸਾਰਾ ਪਦਰ ਮਦਾਨ ਸੀ کا پہل گاہ جو بہت خوبصورت علاقہ سارے دیش کا سردار تاج ہے کشمیر جس طریقے

سارے اٹھے ہو کے اسے شری گرو تیگ بہادر جی کے کو سن اصل یہ لڑائی بہت ویڈی لڑائی ہے کہ پنجاب ہمیشہ فرنٹ فور تو لڑتا ہے اس دیش کی رکھا لیس کی کہ دیش کی آزادی تو بعد یہ جنگ جگہ ہوئی ہیں

یہ پہلی ہے جو سے انے ایڈوانس ٹیکنالوجیز ہو گئے اگلے دو تین دن باقی بھی ہے رشیا یوکرین بہت سب جدا اس لیول دے برونز سے سیون یا میسائڈز دے استعمال نہیں ہوئی سی ایک ان لڑائی کی دوڑ اگلے بھی نہام نہ ہو گیا اسیں اراداست کرتے ہیں کہ امن ہو بے شانتی ہو بے پر اگر دشمن ہوئی کٹیا سخت کردا تے صامتی آ گئے لوڑے کس طرح کے اسیں کھڑا ਜ਼ਿਲ੍ਹਾ ਜ਼ਿਲ੍ਹਾ ਰੂਪਨਗਰ ਦੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਅੱਜ ਇਹ ਜਿਹੜਾ ਆਪਰੇਸ਼ਨ ਅਭਿਆਸ ਅਸੀਂ ਆਪਣੇ ਸਾਰੇ ਇਲਾਕੇ ਦੇ ਉਹਨਾਂ ਲੋਕਾਂ ਨੂੰ ਜਿਹੜਾ ਸਦਾ ਦਿੱਤਾ ਸੀ ਕਿ ਆਓ ਜੇ ਜਰੂਰਤ ਪੈਂਦੀ ਹੈ ਤਾਂ ਆਪਾਂ ਵੀ ਆਵਾਂਗੇ ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਸੈਂਕੜਿਆਂ ਦੀ ਤਰ੍ਹਾਂ ਜਿਹੜੇ ਪਹੁੰਚੇ ਆਉਂਦੇ ਬੱਚਿਆਂ ਨੂੰ ਲੈ ਕੇ ਬਜ਼ੁਰਗ ਵੀ ਦੇਖ ਰਿਹਾ ਸਾਡੇ ਸਾਥ ਪਾਪਾ ਜੀ ਵੀ ਦੇਖ ਰਿਹਾ ਹਰ ਕਿਸਮ ਦੇ ਜਿਹੜੇ ਐ ਇੱਥੇ ਲੋਕ ਪਹੁੰਚੇ ਆਪ ਦਾ ਬਹੁਤ ਧੰਨਵਾਦ ایک بار میں رولتا سارے دیکھ رہے ہیں نوجوان آئے علاقے بہت سارے شخصیت آئی ہیں وہ آ کے رول کرے تیجا وہ سب سبتوں نے جنہیں اپنی ساری عمر

ਆਪ ਸਭ ਦਾ ਧੰਨਵਾਦ ਕਰਦੇ ਹਾਂ ਕੱਲ ਅਸੀਂ ਜਿਹੜੀ ਟ੍ਰੈਲਰ ოਪਰੇਸ਼ਨ ਅਭਿਆਸ ਨੰਨ ਕਰਾਂਗੇ ਤੇ ਨਾਲ ਉੱਥੇ ਦੇ ਵੀ ਨੌਜਵਾਨਾਂ ਨੂੰ ਜਿਸ ਨੂੰ ਬੇਨਤੀ ਕਰਦੇ ਕਿ ਬੜੀ ਜ਼ਰਦਾਸ਼ਤ ਹੋ ਇਹ ਪਤਾ ਲੱਗਦਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਣੀ ਘਰ ਦੀ ਕਿੰਨਾ ਪਿਆਰ ਕਰਦੇ ਹਾਂ ਤੇ ਦੋ ਦਿਨ ਦਿਨ ਬਾਅਦ ਤੁਹਾਨੂੰ ਸਭ ਨੂੰ ਕੋਲ ਸਦਾ ਇੱਕ ਵੱਡਾ ਪ੍ਰੋਗਰਾਮ ਕੈਂਪ ਕਿਉਂਕਿ ਖੁਦ ਹਨਾ ਪਾਸਾ ਕੋਈ ਵੀ ਜ਼ਰੂਰ ਕੰਦੀਏ ਤਾਂ ਸਾਡੇ ਕੋਲ ਇਹਨਾਂ ਬਲੱਡ ਡੋਨੇਸ਼ਨ ਜਿਹੜਾ ਬਲੱਡ ਬੈਂਕ ਹੈ ਸਾਡਾ ਉਹ ਭਾਇਆ ਹੋਵੇ ਹਰ ਬਲੱਡ ਡੋਨਰ ਅਸੀਂ 2-3 ਦਿਨ ਦੇ ਵਿੱਚ ਅਸੀਂ ਤੇਰੀ ਫਾਈਨਲ ਕਰਕੇ ਤੇ ਜਿਹੜਾ ਫਾਈਨਲ ਕਰਕੇ ਇੱਕ ਵੱਡਾ ਬਲੱਡ ਡੋਨੇਸ਼ਨ ਕੈਂਪ ਲਾਵਾਂਗੇ ਤੇ ਮੇਰੀ ਕਹਿਣੀ ਹੈ ਰਿਕਾਰਡ ਤੌਰ ਤੇ ਬਲੱਡ ਆਪਾਂ ਤੇ ਜਿਹੜਾ ਹੈ ਉਹਦੇ ਨਾਮ ਕਰਨਾ ਤਾਂ ਕਿ ਆਪਾਂ ਹਰ ਤਰੀਕੇ ਦੀ ਜਿਹੜੀ ਹੈ ਉਸਤੇ ਵੀ ਤਿਆਰ ਰਹੀਏ ਬਹੁਤ-ਬਹੁਤ ਧੰਨਵਾਦ